ਕਿੱਡੀਆਂ ਹਾਸੋਹੀਣੀਆਂ ਗੱਲਾਂ ਕਰਦਾ ਕਿ ਸਾਡੇ ਘਰੇ ਬੱਚਾ ਆਉਣ ਵਾਲਾ ਜੀ, ਅਸੀਂ ਬੱਚੇ ਦਾ ਲਿੰਗ ਟੈਸਟ ਨਹੀਂ ਕਰਾਇਆ ਕਿ ਇਹ ਕੁੜੀ ਹੈ ਕਿ ਮੁੰਡਾ ਹੈ। ਤੈਨੂੰ ਪੁੱਛਣ ਵਾਲਾ ਹੋਵੇ ਵੀ ਲਿੰਗ ਟੈਸਟ ਕਰਾਉਣਾ ਕਾਨੂੰਨਨ ਤੌਰ ਤੇ ਅਪਰਾਧ ਹੈ। ਬਾਹਲੇ ਬੰਦੇ ਕਹਿੰਦੇ ਆ ਕਿ ਇੰਨਾ ਮੁੱਖ ਮੰਤਰੀ ਕੋਲ ਟਾਈਮ ਕਿੱਥੇ ਹੈ ਕਿ ਉਹ ਕਿਸੇ ਦੀ Video ਦੇਖੋ। ਇਹਦੇ ਕੋਲ ਟਾਈਮ ਹੀ ਇਹਨਾਂ ਗੱਲਾਂ ਦੇ ਲਈ ਹੈ। ਹੋਰ ਟਾਈਮ ਕਿਹੜੀ ਗੱਲਾਂ ਦੇ ਇਹਦੇ ਕੋਲ? ਚੁਟਕਲੇ ਸੁਣ ਲਓ, ਕਹਾਣੀਆਂ ਸੁਣ ਲਓ, ਗੱਪ ਸੁਣ ਲਓ। ਆਹ ਮੁੱਖ ਮੰਤਰੀ ਦੇ ਕਿਰਦਾਰ ਹੁੰਦੇ ਆ ਕਿ ਇੱਕ ਬੰਦੇ ਨੂੰ ਲਿਆ ਕੇ ਥਾਣੇ 'ਚ ਕੁੱਟੋ, ਉਹਦੀ Video ਬਣਾ ਕੇ ਮੈਨੂੰ ਭੇਜੋ। ਕਿਉਂਕਿ ਅਸੀਂ ਤਾਂ ਬੋਲਦੇ ਹਾਂ, ਸਰਕਾਰ ਨੂੰ ਸਵਾਲ ਕਰਦੇ ਹਾਂ, ਤਾਂ ਰੜਕਦੇ ਆ। ਇਹ ਤੁਹਾਡੇ ਧੀਆਂ ਪੁੱਤਾਂ ਨੂੰ ਵੀ ਜੇ ਨਾ ਇਹਨੇ ਨੰਗੇ ਕਰਾ ਕਰਾ ਕੇ ਸੀਏ ਸਟਾਫਾਂ ਦੇ ਵਿੱਚ, ਥਾਣਿਆਂ ਦੇ ਵਿੱਚ ਨਾ ਜਲੀਲ ਕੀਤਾ, ਨਾ ਤਸ਼ੱਦਦ ਢਾਇਆ, ਮੈਨੂੰ ਕਿਹੋ ਨਹੀਂ ਕਿਹੋ ਨਾ। ਤੇਰੇ ਪਰਿਵਾਰ 'ਚ ਇੱਕ ਨਵਾਂ ਜੀ, ਇੱਕ ਨਵਾਂ ਬੱਚਾ ਆਉਣ ਵਾਲਾ ਹੈ ਤੇ ਜਿਹੜੇ ਉਸ ਇਨਸਾਨ ਨਾਲ ਤੂੰ ਕਰ ਰਿਹਾ, ਨੰਗਾ ਕਰਾ ਕੇ ਕਟਾ ਕੇ Video ਬਣਾ ਰਿਹਾ ਹੈ। ਸੋ ਪੰਜਾਬੀਓ, ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਦੇ ਅੰਦਰ ਕੀ ਚੱਲ ਰਿਹਾ। ਬੜੇ ਚਾਵਾਂ ਦੇ ਨਾਲ, ਬੜੇ ਖੁਸ਼ੀਆਂ ਦੇ ਨਾਲ ਬਦਲਾਅ ਲਈ, ਇਨਕਲਾਬ ਲਈ ਲੋਕਾਂ ਨੇ ਇਹ ਮੁੱਖ ਮੰਤਰੀ ਸਹੇੜਿਆ ਸੀ, ਜਿਹੜਾ ਅੱਜ ਸਾਡੀ ਜਵਾਨੀ ਦਾ ਸ਼ਿਕਾਰ ਖੇਡਣ ਤੇ ਲੱਗਿਆ ਹੋਇਆ ਹੈ, ਬੁੱਚੜਪਣੇ ਤੇ ਉਤਰਿਆ ਹੋਇਆ, ਕਿਵੇਂ ਸਾਡੇ ਨਾਲ ਦੇ ਸਾਥੀਆਂ ਨੂੰ ਨੰਗੇ ਕਰਕੇ ਸੀਏ ਸਟਾਫਾਂ 'ਚ ਕਟਾ ਰਿਹਾ, ਉਹਨਾਂ ਦੀਆਂ Video ਬਣਾ ਕੇ ਦੇਖ ਰਿਹਾ, ਉਹਨਾਂ ਨੂੰ Video ਕਾਲ ਤੇ ਵੀ ਦੇਖ ਰਿਹਾ, ਕਹਿ ਰਿਹਾ ਪੁਲਿਸ ਵਾਲਿਆਂ ਨੂੰ ਕਿ ਮੈਨੂੰ Video ਕਾਲ ਕਰਕੇ ਦਿਖਾਓ, ਇਹਨੂੰ ਨੰਗਾ ਕਰਕੇ ਕੁੱਟੋ। ਉਹ ਸਾਰਿਆਂ ਨੇ ਤੁਸੀਂ ਸੁਣਿਆ ਯਾਰ ਵੀ ਕਿਵੇਂ ਭਾਨੇ ਦੇ ਨਾਲ ਸੀਏ ਸਟਾਫ 'ਚ ਵਾਪਰਿਆ। ਨੰਗਾ ਕਰਕੇ ਵਿਹੜੇ 'ਚ ਬੰਨਿਆ, ਠੰਡਾ ਪਾਣੀ ਪਾਇਆ ਬੁਖਾਰ ਹੋਣ ਦੇ ਬਾਵਜੂਦ ਵੀ, ਤੇ Video ਬਣਾ ਕੇ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਮੈਨੂੰ ਭੇਜੋ। ਤੇ ਉਸ ਵੇਲੇ ਬਹੁਤ ਸੱਜਣਾਂ ਨੇ ਇਤਰਾਜ਼ ਕੀਤਾ ਮੇਰੇ ਤੇ, ਇੱਕ ਦੋ ਦੇ ਮੈਨੂੰ ਫੋਨ ਵੀ ਆਏ, ਕਹਿੰਦੇ ਬਾਈ ਤੇਰੇ ਕੋਲ ਕੀ ਸਬੂਤ ਹੈ ਕਿ ਮੁੱਖ ਮੰਤਰੀ ਨੇ ਉਹਦੀ Video ਬਣਾ ਕੇ ਦੇਖੀ ਹੈ, ਉਹਨੂੰ ਨੰਗਾ ਕਰਾਇਆ, ਉਹਨੂੰ ਕਟਾਇਆ। ਸੋ ਹੁਣ ਤਾਂ ਭਰਾਵੋ ਤੁਹਾਡੇ ਠੰਡ ਪੈ ਗਈ ਹੋਣੀ ਹੈ ਕਲੇਜੇ, ਹੁਣ ਤਾਂ ਗੱਲ ਇਹ ਸਾਬਤ ਹੋ ਗਈ ਕਿ ਹਲੇ ਵੀ ਕੋਈ ਕਸਰ ਬਾਕੀ ਹੈ। ਹੁਣ ਤੁਹਾਡੇ ਸਾਹਮਣੇ ਭਾਨੇ ਨੂੰ ਅੱਜ ਚੱਕ ਕੇ ਪਟਿਆਲੇ ਸਦਰ ਥਾਣੇ ਦੇ ਵਿੱਚ 379 ਬੀ ਦਾ ਮੁਕੱਦਮਾ ਦੇਤਾ ਚੈਨੀ ਖੋਹਣ ਦਾ। ਕਹਾਣੀ ਕੀ ਬਣਾਈ, ਉਸੇ ਕਹਾਣੀ ਵਾਂਗੂ ਇਹ ਵੀ ਕਹਾਣੀਆਂ ਸੁਣ ਲਿਓ। ਜਿਵੇਂ ਉਹ 'ਚ ਕਿਹਾ ਗਿਆ ਸੀਗਾ, ਉਹ ਵੀ 2023 ਦੀ ਘਟਨਾ ਸੀ ਵੀ ਸਾਡੇ ਨਾਲ 9ਵੇਂ ਮਹੀਨੇ 'ਚ ਭਾਨੇ ਨੇ ਸਾਡੇ ਕੋਲੋਂ ਪੈਸੇ ਮੰਗੇ ਸੀਗੇ 10,000 ਰੁਪਈਆ, ਉਹਦਾ ਪਰਚਾ ਦਰਜ ਹੋਇਆ ਸੀ 20/1/2024 ਨੂੰ। ਜਿਹੜੇ ਦਿਨ ਭਾਨਾ ਫੜਿਆ ਉਸੇ ਦਿਨ ਹੀ ਮੁਕੱਦਮਾ ਦਰਜ ਹੋਇਆ, ਉਸੇ ਦਿਨ ਉਹਦੀ ਗ੍ਰਿਫਤਾਰੀ ਪਾ ਕੇ ਲੁਧਿਆਣੇ ਲਿਜਾ ਕੇ ਉਹਦੀ ਕੁੱਟਮਾਰ ਕਰਕੇ ਉਹਨੂੰ ਨੰਗਾ ਕਰਕੇ ਉਹਦੀ Video ਬਣਾ ਕੇ ਮੁੱਖ ਮੰਤਰੀ ਨੂੰ ਭੇਜੀ ਗਈ ਸੀ। ਅੱਜ ਭਾਨੇ ਨੂੰ ਤੜਕੇ, ਅੱਜ ਉਹਦੀ ਜ਼ਮਾਨਤ ਹੋਈ ਕੱਲ, ਅੱਜ ਭਰਾ ਦਿੱਤੀ ਗਈ। ਅੱਜ 11 ਵਜੇ ਅਸੀਂ ਤਾਂ ਚੱਲੇ ਸੀ ਹਲੇ ਵੀ 3-4 ਵਜੇ ਚਲੋ ਪਰਵਾਨਾ ਆਊਗਾ ਉੱਥੋਂ, ਉਦੋਂ ਛੱਡਣਗੇ, ਮਲੇਰਕੋਟਲੇ ਜੇਲ੍ਹ 'ਚ ਸੀਗਾ। ਜਾਣ ਤੇ ਪਤਾ ਲੱਗਿਆ ਕਹਿੰਦੇ ਵੀ ਸਵੇਰੇ 11 ਵਜੇ ਉਹਨੂੰ ਪਟਿਆਲੇ ਪੁਲਿਸ ਵਾਲੇ ਲੈ ਗਏ ਆ। 379 ਬੀ ਦਾ ਮੁਕੱਦਮਾ ਵੀ ਭਾਨੇ ਨੇ ਚੈਨੀ ਖੋਹੀ ਆ। ਕਹਾਣੀ ਕੀ ਬਣਾਈ? ਕਹਿੰਦੇ ਜੀ ਇਹ ਆਪਣਾ 21/12/2023 ਦੀ ਘਟਨਾ ਹੈ ਕਿ 21/12/2023 ਨੂੰ ਭਾਨੇ ਨੇ ਪਟਿਆਲੇ 'ਚ ਕਿਸੇ ਬੰਦੇ ਨੇ ਇਹਦੀ ਜਿਹੜੀ ਦਿਖਾ ਜਿਹੜੇ ਆਪਣੇ ਇਹਨਾਂ ਦੇ ਬੰਦੇ ਹੁੰਦੇ ਆ, ਕਹਿੰਦੇ ਉਹਦੇ ਕੋਲੋਂ ਕੋਈ ਦਰਖਾਸਤ ਆਪਣੇ ਲਿਖਾ ਲਈ ਹੋਣੀ ਹੈ ਕਿ ਸਾਡੇ ਕੋਲੇ ਭਾਨੇ ਨੇ, ਸਾਡਾ ਭਾਨਾ ਪਟਿਆਲੇ ਆਇਆ, ਸਕਾਰਪੀਓ ਗੱਡੀ ਸੀ ਚਿੱਟੇ ਰੰਗ ਦੀ, ਵਿੱਚ ਭਾਨਾ ਬੈਠਾ ਸੀ, ਇੱਕ ਉਹਦੇ ਨਾਲ ਹੋਰ ਬੰਦਾ ਸੀ, ਸਾਡੀ ਚੈਨੀ ਖੋਹ ਲਈ। ਇਹ ਘਟਨਾ ਹੈਗੀ 21/12/2023 ਦੀ, ਜਾਣੇ ਪਰਚਾ ਦਰਜ ਹੁੰਦਾ ਇਸੇ ਘਟਨਾ ਦਾ 20/1/24 ਨੂੰ। ਜਿਹੜੇ ਬੰਦੇ ਦੀ ਚੈਨੀ ਖੋਹੀ ਗਈ, ਕੀ ਉਹ ਉਸੇ ਦਿਨ ਪੁਲਿਸ ਕੋਲ ਨਹੀਂ ਗਿਆ? ਉਹ ਮਹੀਨੇ ਬਾਅਦ ਉਹਨੂੰ ਜਾਗ ਆਈ, ਉਹਨੂੰ ਮਹੀਨੇ ਬਾਅਦ ਜਾਗ ਆਈ ਵੀ ਮੈਂ ਅੱਜ ਜਾ ਕੇ ਪੁਲਿਸ ਕੋਲੇ ਦਰਖਾਸਤ ਦੇਵਾਂ ਕਿ ਮੇਰੀ ਚੈਨੀ ਖੋਹ ਲਈ ਕਿਸੇ ਬੰਦੇ ਨੇ। ਜਾਣੇ ਦੋਨੇ ਪਰਚੇ, ਉਹ ਜਿਹੜੀ ਬੀਬੀ ਠੱਗ ਏਜੰਟ ਸੀਗੀ, ਉਹਨੇ ਵੀ ਦਰਖਾਸਤ 3 ਮਹੀਨੇ ਬਾਅਦ ਲਿਖਾਈ 20/1/24 ਨੂੰ, ਤੇ ਇਹਨੇ ਵੀ ਮੁਕੱਦਮਾ ਦਰਜ ਕਰਾਇਆ 20/1/24 ਨੂੰ। ਦੋਨੇ ਮੁਕੱਦਮੇ ਇੱਕੋ ਦਿਨ ਇੱਕੋ ਤਰੀਕ ਤੇ ਹੁੰਦੇ ਆ। ਉਧਰ ਉਹ ਕਹਿੰਦੀ ਮੇਰੇ, ਇਹ ਕਹਿੰਦਾ ਜਿਹੜਾ ਬੰਦਾ ਪਟਿਆਲੇ ਵਾਲਾ, ਇਹ ਕਹਿੰਦਾ ਮੇਰੇ ਕੋਲੇ ਉਸੇ ਦਿਨ ਭਾਨੇ ਨੇ ਮੇਰੀ ਚੈਨੀ ਖੋਹੀ ਆ ਕੇ। ਭਗਵੰਤ ਸਿਆਂ, ਤੂੰ ਅੱਜ ਸਟੇਜ ਤੇ ਬੋਲ ਰਿਹਾ ਸੀ ਕਿ ਸਾਡੇ ਘਰੇ ਇੱਕ ਬੱਚਾ ਆਉਣ ਵਾਲਾ ਹੈ, ਖੁਸ਼ੀ ਦੀ ਗੱਲ ਹੈ, ਠੀਕ ਹੈ ਭਾਈ, ਚੰਗੀ ਗੱਲ ਆ, ਤੇਰੇ ਘਰੇ ਬੱਚਾ ਆਉਣਾ ਸੀ, ਵਧਾਈਆਂ। ਪਰ ਮੈਨੂੰ ਇੱਕ ਗੱਲ ਦਾ ਜਵਾਬ ਦੇ, ਜਿਹੜੇ ਪੰਜਾਬ 'ਚ ਮਾਵਾਂ ਦੇ ਪੁੱਤ ਆ ਭਾਨੇ ਵਰਗੇ, ਉਹ ਕਿਸੇ ਮਾਂ ਦਾ ਪੁੱਤ ਹੈ, ਵੈਸੇ ਉਹਦੀ ਮਾਂ ਮਰੀ ਵੀ ਹੈ, ਉਹਦਾ ਪਿਓ ਇਕੱਲਾ ਘਰੇ ਹੈ ਤੇ ਉਹਦਾ ਇੱਕ ਭਰਾ ਹੈ, ਉਹ ਕਿਸੇ ਦਾ ਪੁੱਤ ਨਹੀਂ, ਕਿਸੇ ਦਾ ਭਰਾ ਨਹੀਂ, ਉਹਨੂੰ ਉਹਦੇ ਘਰੇ ਕੋਈ ਉਡੀਕਦਾ ਨਹੀਂ। ਤੈਨੂੰ ਕਿੰਨਾ ਚਾਅ ਵੀ ਤੇਰੇ ਘਰੇ ਤੇਰੇ ਪਰਿਵਾਰ 'ਚ ਇੱਕ ਨਵਾਂ ਜੀ, ਇੱਕ ਨਵਾਂ ਬੱਚਾ ਆਉਣ ਵਾਲਾ ਹੈ, ਤੇ ਜਿਹੜੇ ਉਸ ਇਨਸਾਨ ਨਾਲ ਤੂੰ ਕਰ ਰਿਹਾ, ਨੰਗਾ ਕਰਾ ਕੇ ਕਟਾ ਕੇ Video ਬਣਾ ਰਿਹਾ ਤੇ ਦੇਖ ਰਿਹਾ ਫਿਰ Video ਕਾਲ ਦੇ ਉੱਤੇ, ਤੇ ਅੱਜ ਪਟਿਆਲੇ ਲਿਜਾ ਕੇ ਰਾਤ ਨੂੰ ਸੀਆਈਏ ਸਟਾਫ ਦੇ ਵਿੱਚ ਉਹਦੇ ਨਾਲ ਕੀ ਕੀਤਾ ਜਾਣਾ ਹੈ, ਉੱਥੇ ਕੀ ਕੀ ਤੂੰ ਕਰਾਏਂਗਾ, ਕਿੰਨਾ ਜ਼ੁਲਮ ਤਸ਼ੱਦਦ ਤੂੰ ਕਰਾਏਂਗਾ। ਤੂੰ ਦੁਬਾਰਾ ਉਹ ਬੁੱਚੜਪਣੇ ਤੇ ਉਤਰਿਆ ਹੋਇਆ, ਉਹੀ 80-90 ਦਾ ਦੌਰ, ਤੂੰ ਦੁਬਾਰੇ ਉਹੀ ਗੱਲਾਂ ਲੋਕਾਂ ਨੂੰ ਦੁਬਾਰੇ ਦੁਹਰਾ ਰਿਹਾ। ਸੁਣਦੇ ਆਏ ਆ ਵੀ 80-90 ਦੇ ਦੌਰ ਦੇ ਵਿੱਚ ਕਿਵੇਂ ਥਾਣਿਆਂ 'ਚ, ਕਿਵੇਂ ਸੀਆਈਏ ਸਟਾਫਾਂ 'ਚ, ਕਿਵੇਂ ਨੰਗੇ ਕਰਕੇ ਬੰਦਿਆਂ ਦੇ ਮਿਰਚਾਂ ਪਾਈਆਂ ਜਾਂਦੀਆਂ ਸੀ, ਕਿਵੇਂ ਨੰਗੇ ਕਰਕੇ ਬੰਦੇ ਦੀਆਂ ਠੰਡਾਂ ਦੇ ਵਿੱਚ ਪੁੱਠੇ ਟੰਗ ਦਿੱਤੇ ਜਾਂਦੇ ਸੀ। ਉਹੀ ਬੁੱਚੜਪਣਾ ਜਿਹਦੀਆਂ ਅੱਜ ਕਹਾਣੀਆਂ ਨਿਕਲ ਕੇ ਬਾਹਰ ਆ ਰਹੀਆਂ ਨੇ, ਉਦੋਂ ਦੇ ਬਣਾਏ ਝੂਠੇ ਮੁਕਾਬਲੇ ਸਾਡੇ ਮਾਰੇ ਨੌਜਵਾਨ, ਅੱਜ ਉਹ ਬੁੱਚੜ ਫਸ ਰਹੇ ਐ, ਅੱਜ ਕੇ ਬੁੱਚੜਾਂ ਨੂੰ ਕੈਦਾਂ ਵੀ ਹੋ ਰਹੀਆਂ ਨੇ। ਉਹੀ ਕਹਾਣੀ ਬਿਲਕੁਲ ਤੂੰ ਉਵੇਂ ਦੁਹਰਾਉਣ ਲੱਗ ਗਿਆ। ਕਿੱਡੀਆਂ ਹਾਸੋਹੀਣੀਆਂ ਗੱਲਾਂ ਕਰਦਾ ਕਿ ਸਾਡੇ ਘਰੇ ਬੱਚਾ ਆਉਣ ਵਾਲਾ ਜੀ, ਅਸੀਂ ਬੱਚੇ ਦਾ ਲਿੰਗ ਟੈਸਟ ਨਹੀਂ ਕਰਾਇਆ ਕਿ ਇਹ ਕੁੜੀ ਹੈ ਇੱਕ ਮੁੰਡਾ ਹੈ। ਤੈਨੂੰ ਪੁੱਛਣ ਵਾਲਾ ਹੋਵੇ ਵੀ ਲਿੰਗ ਟੈਸਟ ਕਰਾਉਣਾ ਕਾਨੂੰਨਨ ਤੌਰ ਤੇ ਅਪਰਾਧ ਹੈ, ਪਰ ਤੂੰ ਚੁਟਕਲੇ ਕਹਾਣੀਆਂ ਦੇ ਉੱਤੇ ਲੋਕਾਂ ਨੂੰ ਲਾ ਕੇ ਤੂੰ ਜਿੰਨੇ ਪੰਜਾਬ ਦੇ ਉਹ ਸਾਰੇ ਤੂੰ ਇਹਨਾਂ ਚੁਟਕਲਿਆਂ 'ਚ ਹੀ ਰੋਲ ਦਿੰਦਾ, ਕਹਾਣੀਆਂ 'ਚ, ਗੱਪਾਂ 'ਚ, ਗੱਲ। ਸੋ ਯਾਰ ਜੇ ਤਾਂ ਜਿੰਨੇ ਵੀ ਇੱਥੇ ਆਮ ਆਦਮੀ ਪਾਰਟੀ ਦੇ ਜਿੰਨੇ ਹਮਾਇਤੀ ਬੰਦੇ ਨੇ ਜੀ, ਅੱਜ ਵੀ ਤੁਹਾਡੇ ਅੰਦਰ ਮਾੜੀ ਮੋਟੀ ਕੋਈ ਜ਼ਮੀਰ ਹੈਗੀ ਆ, ਤੁਸੀਂ ਚੰਗੇ ਪੰਜਾਬ ਦੇ ਭਵਿੱਖ ਲਈ ਵੋਟਾਂ ਪਾਈਆਂ ਨੇ ਇਹਨੂੰ, ਤੁਸੀਂ ਚੰਗੇ ਆ, ਮੈਨੂੰ ਪਤਾ ਤੁਸੀਂ ਚੰਗੇ ਆ, ਤੁਹਾਡੀ ਸੋਚ ਚੰਗੀ ਆ, ਤਾਂ ਚੰਗੀ ਸੋਚ ਕਰਕੇ ਤੁਸੀਂ ਵੋਟਾਂ ਪਾਈਆਂ ਵੀ ਪੰਜਾਬ ਦਾ ਕੋਈ ਪੰਜਾਬ ਦਾ ਚੰਗਾ ਭਵਿੱਖ ਬਣ ਜੇ, ਕੋਈ ਪੰਜਾਬ ਲੀਹ ਤੇ ਆ ਜੇ, ਬੇਰੁਜ਼ਗਾਰੀ ਘਟ ਜੇ, ਚਿੱਟਾ ਨਸ਼ਾ ਘਟ ਜੇ, ਪ੍ਰਵਾਸ ਰੁਕ ਜੇ, ਨੌਕਰੀਆਂ ਸਾਨੂੰ ਮਿਲ ਜਾਣ, ਸਾਡੇ ਮਜ਼ਦੂਰਾਂ ਦੇ ਹੱਲ, ਸਾਡੇ ਕਿਸਾਨੀ ਦੇ ਹੱਲ ਹੋ ਜਾਣ, ਤਾਂ ਹੀ ਤੁਸੀਂ ਇਹ ਬੰਦੇ ਮਗਰ ਲੱਗੇ ਸੀ ਯਾਰ। ਅੱਜ ਉਹ ਬੰਦਾ ਕਿਹੜੇ ਬੁੱਚੜਪਣੇ ਤੇ ਉਤਰਿਆ ਹੋਇਆ, ਕੀ ਉਹਨੂੰ ਸਵਾਲ ਪੁੱਛੋਗੇ ਤੁਸੀਂ? ਪਿੰਡਾਂ ਦੇ ਵਿੱਚ ਇਹ ਆਊਗਾ, ਕੀ ਤੁਸੀਂ ਪੁੱਛੋਗੇ ਪਿੰਡਾਂ ਦੇ ਵਿੱਚ ਵੀ ਆਹ ਬੁੱਚੜਪਣੇ ਤੇ ਉਤਰਿਆ ਹੋਇਆ ਤੂੰ ਯਾਰ? ਤੂੰ ਬੇਅੰਤੇ ਬੁੱਚੜ ਨਾਲੋਂ ਵੀ ਉਹਨੂੰ ਵੀ ਮਾਤ ਪਾਏਗਾ, ਉਹਨੂੰ ਵੀ ਲੋਕ ਭੁੱਲ ਜਾਣਗੇ, ਉਹਨੂੰ ਵੀ ਲੋਕ ਕਹਿਣ ਲੱਗ ਜਾਣਗੇ ਕਿ ਇਹਦੇ ਨਾਲੋਂ ਬੇਅੰਤਾ ਬੁੱਚੜ ਚੰਗਾ ਸੀ ਹਲੇ। ਜਿਹੜੇ ਕੰਮਾਂ ਦੇ ਤੂੰ ਉਤਰਿਆ। ਤੇ ਪੰਜਾਬ ਦੇ ਲੋਕ ਮੇਰੀ ਗੱਲ ਸੁਣ ਲਓ, ਇਹ ਬਾਈ ਤੁਹਾਡੇ ਯਾਦ ਰੱਖਿਓ, ਇਹ ਅੱਜ ਭਾਨੇ ਵਰਗੇ ਜਾਂ ਮੇਰੇ ਵਰਗੇ ਨਹੀਂ, ਕਿਉਂਕਿ ਅਸੀਂ ਤਾਂ ਬੋਲਦੇ ਹਾਂ, ਸਰਕਾਰ ਨੂੰ ਸਵਾਲ ਕਰਦੇ ਹਾਂ ਤਾਂ ਰੜਕਦੇ ਹਾਂ। ਇਹ ਤੁਹਾਡੇ ਧੀਆਂ ਪੁੱਤਾਂ ਨੂੰ ਵੀ ਜੇ ਨਾ ਇਹਨੇ ਨੰਗੇ ਕਰਾ ਕਰਾ ਕੇ ਸੀਏ ਸਟਾਫਾਂ ਦੇ ਵਿੱਚ, ਥਾਣਿਆਂ ਦੇ ਵਿੱਚ ਨਾ ਜਲੀਲ ਕੀਤਾ, ਨਾ ਤਸ਼ੱਦਦ ਢਾਇਆ, ਮੈਨੂੰ ਕਿਹੋ ਨਹੀਂ ਕਿਹੋ ਨਾ। ਐਡਾ ਖੋਰੀ ਬੰਦਾ ਯਾਰ, ਇਸ ਪੱਧਰ ਤੱਕ ਤੂੰ ਗਿਰ ਜਾਏਗਾ ਯਾਰ, ਹੱਦ ਹੋ ਗਈ ਯਾਰ। ਇੰਨਾ ਨੀਵਾਂ ਲੈਵਲ ਲੈ ਆਏਗਾ ਆਪਣਾ। ਆਹ ਮੁੱਖ ਮੰਤਰੀ ਦੇ ਕਿਰਦਾਰ ਹੁੰਦੇ ਆ ਕਿ ਇੱਕ ਬੰਦੇ ਨੂੰ ਲਿਆ ਕੇ ਥਾਣੇ 'ਚ ਕੁੱਟੋ, ਉਹਦੀ Video ਬਣਾ ਕੇ ਮੈਨੂੰ ਭੇਜੋ। ਬਾਹਲੇ ਬੰਦੇ ਕਹਿੰਦੇ ਆ ਕਿ ਇੰਨਾ ਮੁੱਖ ਮੰਤਰੀ ਕੋਲ ਟਾਈਮ ਕਿੱਥੇ ਹੈ ਕਿ ਉਹ ਕਿਸੇ ਦੀ Video ਦੇਖੋ। ਇਹਦੇ ਕੋਲ ਟਾਈਮ ਹੀ ਇਹਨਾਂ ਗੱਲਾਂ ਦੇ ਲਈ ਹੈ। ਹੋਰ ਟਾਈਮ ਕਿਹੜੀ ਗੱਲਾਂ ਦੇ ਇਹਦੇ ਕੋਲ? ਚੁਟਕਲੇ ਸੁਣ ਲਓ, ਕਹਾਣੀਆਂ ਸੁਣ ਲਓ, ਗੱਪ ਸੁਣ ਲਓ। ਬਦਲਾਖੋਰੀ ਦੀ ਨੀਤੀ ਦੇ ਤਹਿਤ ਆਹੀ ਕੁਛ ਇਹਨੇ ਸੁਖਪਾਲ ਸਿੰਘ ਖਹਿਰੇ ਤੇ ਕੀਤਾ ਸੀ। ਉਹਦੀ ਬੈਰਕ ਤੇ ਕੈਮਰਾ ਲਵਾਤਾ ਸੀ। ਸੁਖਪਾਲ ਸਿੰਘ ਖਹਿਰਾ ਕਦੋਂ ਉੱਠਦਾ, ਕਦੋਂ ਬਹਿੰਦਾ, ਸਿੱਧਾ ਪੈਂਦਾ, ਟੇਢਾ ਪੈਂਦਾ, ਪਿਸ਼ਾਬ ਕਦੋਂ ਜਾਂਦਾ, ਟੱਟੀ ਕਦੋਂ ਜਾਂਦਾ, ਇਹ ਕੱਲੀ ਕੱਲੀ ਹਰਕਤ ਉਹਦੀ ਦੇਖ, ਉਹਦੇ ਕੈਮਰਾ ਲਵਾ ਕੇ ਉਹਦੀ ਬੈਰਕ ਦੇ ਉੱਤੇ ਤੇ ਉੱਥੇ ਬੈਠਾ ਦੇਖਦਾ ਸੀ। ਆਹ ਕਰਤੂਤਾਂ ਦਾ ਮਾਲਕ। ਛੱਡ ਦੇ, ਛੱਡ ਦੇ, ਚੰਗਾ ਨਹੀਂ ਹੁੰਦਾ, ਛੱਡ ਦੇ। ਕੱਖ ਨਹੀਂ ਰੱਖਿਆ ਨਾ ਕੰਮਾਂ 'ਚ। ਕੋਈ ਕੰਮ ਪੰਜਾਬ ਦੀ ਗੱਲ ਕਰ ਲੈ, ਕੋਈ ਭਲੇ ਦੀ ਗੱਲ ਕਰ ਲੈ। ਕਿਹੜੇ ਕੰਮਾਂ ਨੂੰ ਤੁਰ ਪਿਆ, ਕਿਹੜੇ ਰਾਹ ਨੂੰ ਤੁਰ ਪਿਆ ਯਾਰ ਤੂੰ? ਜਿਹੜਾ ਭਗਵੰਤ ਲੋਕਾਂ ਨੇ ਸੁਣਿਆ, ਜਿਹੜਾ ਭਗਵੰਤ 40 ਸਾਲ ਪਹਿਲਾਂ ਤੋਂ ਲੋਕਾਂ ਨੇ ਸੁਣਿਆ, ਕਦੇ ਕੁਲਫੀ ਗਰਮਾ ਗਰਮ ਰਾਹੀਂ ਸੁਣਿਆ, ਕਦੇ ਜੁਗਨੂ ਹਾਜ਼ਰ ਹੈ ਰਾਹੀਂ ਸੁਣਿਆ, ਅਸੀਂ ਵੀ ਸੁਣਦੇ ਰਹੇ ਛੋਟੇ ਹੁੰਦੇ ਕਿ ਉਹ ਭਗਵੰਤ ਜਿਹੜਾ ਸਮੇਂ ਸਿਸਟਮ ਤੇ ਚੋਟ ਕਰਦਾ ਰਿਹਾ, ਹਰ ਗੱਲ 'ਚ, ਹਰ ਕਹਾਣੀ, ਹਰ ਚੁਟਕਲੇ 'ਚ, ਉਹ ਭਗਵੰਤ ਅੱਜ ਕਿਹੜੇ ਰਾਹ ਪੈ ਗਿਆ ਯਾਰ। ਇਹ ਉਮੀਦ ਨਹੀਂ ਸੱਜਣਾ ਤੇਥੋਂ, ਪਰ ਤੇਰੇ 'ਚ ਬੇਅੰਤ ਤੇ ਵਿਚਲ ਦੀ ਰੂਹ ਪ੍ਰਵੇਸ਼ ਕਰ ਗਈ। ਮਾਤ ਪਾਏਗਾ, ਸਭ ਨੂੰ ਪਿੱਛੇ ਛੱਡੇਗਾ ਤੂੰ, ਮੇਰੀ ਗੱਲ ਯਾਦ ਰੱਖੀਂ। ਸੋ ਪੰਜਾਬ ਦੇ ਲੋਕੋ, 29 ਤਰੀਕ ਨੂੰ ਬਾਈ ਇਕੱਠ ਰੱਖਿਆ ਕੋਟ ਦੁੰਨੇ। ਜੇ ਅੰਦਰ ਕੋਈ ਰੜਕ ਹੈਗੀ ਆ, ਅੰਦਰ ਕੋਈ ਦਰਦ ਹੈਗਾ, ਕੋਈ ਰੋਹ ਹੈਗਾ, ਤਾਂ ਉਹਦੇ ਪੰਜਾਬ ਦਾ ਕੋਈ ਵੀ ਬੰਦਾ, ਕੋਈ ਸਾਡਾ ਭਰਾ ਨੌਜਵਾਨ, ਕੋਈ ਬਜ਼ੁਰਗ, ਕੋਈ ਮਾਂ ਭੈਣ, ਉਹਦੇ ਰੁਕਣੇ ਨਹੀਂ ਚਾਹੀਦੇ। ਜ਼ਿਲ੍ਹੇ ਬਰਨਾਲੇ ਦਾ ਪਿੰਡ ਆ ਕੋਟ ਦੁੰਨਾ, ਉਹਦੇ ਨੂੰ ਦੱਸ ਦਿਓ ਵੀ ਇਹ ਤੇਰੇ ਜ਼ਬਰ ਦਾ ਸਾਹਮਣਾ ਕਰਨ ਲਈ ਲੋਕ ਤਿਆਰ ਨੇ। ਕਿਹੜੇ ਭੁਲੇਖੇ 'ਚ ਬੈਠਾ, ਮੂੰਹ ਤੋੜ ਜਵਾਬ ਦੇਣਗੇ ਲੋਕ ਤੇਰਾ। ਇਹ ਜਿਹੜਾ ਜ਼ਬਰ ਤੂੰ ਢਾਹ ਰਿਹਾ, ਜਿਹੜਾ ਜ਼ੁਲਮ ਤਸ਼ੱਦਦ ਤੂੰ ਕਰ ਰਿਹਾ, ਜਿਹੜੇ ਤਰੀਕੇ ਨਾਲ ਤੂੰ ਜਲੀਲ ਕਰ ਰਿਹਾ, ਇਹ ਲੋਕ ਤੈਨੂੰ ਇੱਟ ਦਾ ਜਵਾਬ ਪੱਥਰ ਨਾਲ ਦੇਣਗੇ, ਗੱਲ ਯਾਦ ਰੱਖੀਂ। ਜੇ ਹੁਣ ਵੀ ਨਾ ਜਾਗੇ ਫਿਰ ਠੀਕ ਹੈ, ਫਿਰ ਸਤਨਾਮ ਹੈ, ਫਿਰ ਠੀਕ ਹੈ, ਫਿਰ ਠੀਕ ਹੈ। ਸਾਡੇ ਵਰਗਿਆਂ ਨੂੰ ਫਸਣ ਦਿਓ, ਮਰਨ ਦਿਓ, ਕੋਈ ਗੱਲ ਨਹੀਂ। ਮਗਰੋਂ ਸਾਡੇ ਵਰਗਿਆਂ ਦੀਆਂ ਗੱਲਾਂ ਗੁੱਲਾਂ ਸੁਣਦੇ ਰਿਹਾ ਕਰੋ ਵੀ ਬੰਦੇ ਤਾਂ ਚੰਗੇ ਸੀ ਯਾਰ, ਗੱਲ ਤਾਂ ਪੰਜਾਬ ਦੇ ਭਲੇ ਦੀ ਕਰਦੇ ਸੀ, ਉਦੋਂ ਅਸੀਂ ਕਿਉਂ ਨਾ ਉੱਠੇ, ਮਗਰੋਂ ਪਛਤਾਈ ਜਾਇਆ ਕਰੋ।
ਅੱਜ ਗੀਤ ਸੁਣਾਈ ਗਿਆ ਖੜਾ ਉੱਥੇ ਸਟੇਜਾਂ ਤੇ। ਥੱਲੇ ਬੈਠੇ ਲੋਕਾਂ ਨੇ ਕਿਸੇ 'ਚ ਜੁਰਤ ਨਹੀਂ ਪਈ ਮੈਨੂੰ ਸਵਾਲ ਪੁੱਛਦੇ ਵੀ ਕੀ ਕਰੀ ਜਾਂਦਾ ਤੂੰ। ਉਹ ਜਿੰਨਾ ਜ਼ੋਰ ਸਾਡੇ ਵਰਗਿਆਂ ਨੂੰ ਅੰਦਰ ਫੜਨ ਤੇ ਦੇਣ ਤੇ ਲੱਗਿਆ ਤੇਰਾ, ਖਹਿਰੇ ਵਰਗਿਆਂ ਨੂੰ, ਭਾਨੇ ਵਰਗਿਆਂ ਨੂੰ, ਆ ਮੇਰੇ ਤੇ ਵੀ ਪਰਚਾ ਦਿੱਤਾ ਸੀ ਤੂੰ ਹਰੀਕੇ ਪੱਤਨ ਤਰਨ ਚਿੱਟੇ ਦਾ, ਝੋਟਾ ਮਾਨਸਾ ਵਾਲਾ, ਉਹ ਵੀ ਚੱਕ ਕੇ ਤੂੰ ਅੰਦਰ ਦੇਤਾ ਸੀ। ਜਿੰਨਾ ਜ਼ੋਰ ਸਾਡੇ ਵਰਗਿਆਂ ਨੂੰ ਜਿਹੜੇ ਕੋਈ ਗੱਲ ਕਰ ਰਿਹਾ ਪੰਜਾਬ ਦੀ, ਇਹ ਕੰਮ ਸਾਡੇ ਆ। ਚਿੱਟਾ ਰੋਕਣਾ ਝੋਟੇ ਵਰਗਿਆਂ ਦਾ ਸਾਡੇ ਵਰਗਿਆਂ ਦਾ ਕੰਮ ਹੈ, ਏਜੰਟਾਂ ਤੋਂ ਪੈਸੇ ਕਢਾਉਣੇ ਭਾਨੇ ਵਰਗਿਆਂ ਦਾ ਕੰਮ ਹੈ। ਇਹ ਤੇਰੇ ਕੰਮ ਹੈ, ਤੂੰ ਸਰਕਾਰ ਹੈ। ਉਹ ਜੇ ਅਸੀਂ ਕਰਦੇ ਆ, ਸਵਾਲ ਕਰਦੇ ਆ, ਰੜਕਦੇ ਆ ਅਸੀਂ ਤੈਨੂੰ। ਇੰਨਾ ਜ਼ੋਰ ਜਿੰਨਾ ਤੂੰ ਲਾ ਰਿਹਾ ਚਿੱਟਾ ਰੋਕਣ ਤੇ ਲਾ ਦੇ ਯਾਰ। ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਹੋਈਆਂ, ਉਹ ਇਨਸਾਫ ਹੀ ਦਵਾ ਦੇ ਕੌਮ ਨੂੰ। ਕੋਈ ਬੇਰੁਜ਼ਗਾਰੀ ਦੂਰ ਕਰ ਦੇ, ਉਹ ਤੇ ਤੋਂ ਹੁੰਦੀ ਨਹੀਂ। ਉਹ ਸਾਰੇ ਬਾਹਰਲੇ ਸੂਬਿਆਂ ਦੇ ਲਿਆ ਲਿਆ ਨੌਕਰੀਆਂ ਤੇ ਫਿੱਟ ਕਰੀ ਜਾਂਦਾ, ਪ੍ਰਾਈਵੇਟ ਤੇ ਵੀ ਸਰਕਾਰੀ ਤੇ ਵੀ। ਜਵਾਨੀ ਖਾਲੀ, Punjab ਖਾਲੀ ਹੋਈ ਤਾਂ ਬਾਹਰ ਨੂੰ ਭੱਜੀ ਜਾਂਦੀ ਹੈ। ਰੋਜ਼ ਮਾਵਾਂ ਦੇ ਪੁੱਤ ਮਰਦੇ ਆ ਚਿੱਟੇ ਨਾਲ, ਬਿਲਕਦੀਆਂ ਮਾਵਾਂ। ਅੱਜ 26 ਜਨਵਰੀ ਹੈ, ਤੇਰੇ ਚੇਤੇ ਕਰਾ ਦਿਆਂ, 26 ਜਨਵਰੀ ਦੀ ਗੱਲ ਕੀਤੀ ਸੀ ਤੂੰ ਕਿ 26 ਜਨਵਰੀ ਤੱਕ ਅਸੀਂ ਬਿਲਕੁਲ ਸਫਾਇਆ ਕਰ ਦਾਂਗੇ ਚਿੱਟੇ ਦਾ, ਟੀਮਾਂ ਤਿਆਰ ਹੋ ਗਈਆਂ। ਕਿੱਥੇ ਹੋ ਗਿਆ ਬਾਈ? ਪਰ ਗੱਲਾਂ ਹੀ ਆ ਤੇਰੇ ਕੋਲੇ। ਇੰਨਾ ਜ਼ੋਰ ਪੰਜਾਬ ਨੂੰ ਲੀਹ ਤੇ ਲਿਆਉਣ ਲਈ ਲਾ ਦੇ। ਤੂੰ ਤਾਂ ਕਹਿੰਦਾ ਰਿਹਾ ਯਾਰ ਕਿ ਅਸੀਂ ਲੋਕਾਂ ਨੂੰ ਬੋਲਣ ਲਾਇਆ ਲੀਡਰਾਂ ਦੇ ਅੱਗੇ, ਅਸੀਂ ਸਵਾਲ ਜਵਾਬ ਕਰਨ ਲਾਇਆ। ਸਾਥੋਂ ਇੰਨਾ ਡਰ ਗਿਆ ਵੀ ਸਵਾਲ ਜਵਾਬ ਝੱਲ ਨਹੀਂ ਹੁੰਦੇ ਹੁਣ। ਚੈਨਲ ਤੂੰ ਖਰੀਦ ਲਏ, ਜਿਹੜਾ ਕੋਈ ਚੈਨਲ ਮਾੜਾ ਮੋਟਾ ਬੋਲਦਾ ਸੀ ਉਹ ਤੂੰ ਦੱਬਤਾ, ਉਹਦੀਆਂ ਰੀਚਾਂ ਘਟਾਤੀਆਂ, ਆਪਦੇ IT cell ਉਹਨਾਂ ਦੇ ਮਗਰ ਪਾ ਦਿੰਦਾ। ਵਿਧਾਨ ਸਭਾ ਦੀ ਜਿਹੜੀ ਪ੍ਰੈਸ ਗੈਲਰੀ ਆ ਉੱਥੋਂ ਤੱਕ ਤੂੰ ਕਬਜ਼ਾ ਕਰ ਲਿਆ। ਜਿਹੜਾ ਕੋਈ ਮਾੜਾ ਮੋਟਾ ਵੀ ਤੈਨੂੰ ਸਵਾਲ ਕਰਦਾ ਉਹ ਤੂੰ ਅੰਦਰ ਨਹੀਂ ਆਉਣ ਦਿੰਦਾ। ਤੁਸੀਂ ਰੌਲਾ ਪਾਉਂਦੇ ਹੋ ਕਿ ਕੇਜਰੀਵਾਲ ਧੱਕਾ ਕਰਦਾ, ਆਪਣਾ ਧੱਕਾ ਕਰਦਾ ਸਾਡੇ ਨਾਲ ਮੋਦੀ। ਈਡੀ ਨੇ ਸਾਡੇ ਬੰਦੇ ਚੱਕ ਲਏ, ਸੰਜੇ ਸਿੰਘ ਵਰਗੇ, ਸਿਸੋਦੀਏ ਵਰਗੇ। ਕੇਜਰੀਵਾਲ ਕਹਿੰਦਾ ਈਡੀ ਧੱਕੇ ਨਾਲ ਸਾਨੂੰ ਡਾਂਗਾਂ ਮਾਰ ਕੇ ਬੰਦਿਆਂ ਨੂੰ ਕੁੱਟ ਕੇ ਸਾਡੇ ਖਿਲਾਫ ਬਿਆਨ ਦਵਾਉਂਦੀ ਹੈ। ਇਹ ਕੇਜਰੀਵਾਲ ਦਾ ਬਿਆਨ ਸੀ। ਤੇ ਤੁਸੀਂ ਪੰਜਾਬ 'ਚ ਕੀ ਕਰ ਰਹੇ ਹੋ? ਓਨੀ ਬਦਲਾਖੋਰੀ ਤਾਂ ਉਹ ਨਹੀਂ ਕਰ ਜਿੰਨੀ ਬਦਲਾਖੋਰੀ ਤੁਸੀਂ ਪੰਜਾਬ 'ਚ ਆਮ ਲੋਕਾਂ ਨਾਲ ਕੱਢਣ ਲੱਗੇ। ਚਲੋ ਉਹਦਾ ਸਿਆਸਤਦਾਨ ਹੈ, ਸਿਆਸਤਦਾਨ ਸਿਆਸਤਦਾਨਾਂ ਦੇ ਕਰਦੇ ਆ, ਤੁਸੀਂ ਤਾਂ ਆਮ ਲੋਕਾਂ ਦੀ ਸ਼ੁਰੂ ਕਰਤਾ ਯਾਰ।
ਸੋ ਬਾਈ 29 ਤਰੀਕ ਰੱਖੀ ਆ, ਵੱਧ ਤੋਂ ਵੱਧ ਕੋਈ ਬੰਦਾ ਉਹਦੇ ਘਰੇ ਨਹੀਂ ਰਹਿਣਾ ਚਾਹੀਦਾ, ਤੇ ਨਹੀਂ ਇਹ ਬੁੱਚੜ ਦਾ ਨੂੰ ਮੂੰਹ ਪਊਗਾ। ਇੱਥੇ ਸਭ ਦੀ ਵਾਰੀ ਆਊ, ਸਾਨੂੰ ਪਹਿਲਾਂ ਸਿੱਟ ਦੇਣਗੇ, ਤੁਸੀਂ ਮਗਰੋਂ ਆ ਜਾਓਗੇ। ਇਹਦਾ ਅਗਲਾ ਜ਼ੋਰ ਲੱਗਿਆ ਹੋਇਆ ਕਿਸੇ ਵੀ ਤਰੀਕੇ ਨਾਲ ਜਥੇਬੰਦੀਆਂ ਨੂੰ ਬਦਨਾਮ ਕਰਨ ਤੇ, ਆਪਣੇ ਬੰਦਿਆਂ ਰਾਹੀਂ ਵੀ ਕਰਦਾ ਤੇ ਇਹ ਆਪਣਾ ਆਪ ਵੀ ਬਿਆਨ ਦਿੰਦਾ ਵੀ ਵਜ੍ਹਾ ਦੇਖਦੇ ਨਹੀਂ, ਜਗ੍ਹਾ ਦੇਖ ਕੇ ਬਹਿ ਜਾਂਦੇ ਆ, ਇਹ ਵਿਹਲੜ ਲੋਕ ਨੇ, ਇਹਨਾਂ ਨਾਲ ਕੋਈ ਬੰਦਾ ਉਹਨੂੰ ਹਟ ਜਾਊਗਾ, ਇਹਨੂੰ ਬੰਦੇ ਨਹੀਂ ਭਾਲੇ ਸੀ ਹੁਣ ਇੱਥੇ ਆਇਆ ਕਰਨੇ ਧਰਨਿਆਂ ਲਈ। ਇਹਦਾ ਮਕਸਦ ਕੀ ਹੈ ਵੀ ਜੇ ਜਥੇਬੰਦੀਆਂ ਜਿਉਂਦੀਆਂ ਜਾਂ ਜਥੇਬੰਦੀ ਢਾਂਚਾ ਜਿਉਂਦਾ ਰਿਹਾ ਤਾਂ ਮੈਨੂੰ ਲੋਕ ਸਵਾਲ ਕਰਨਗੇ, ਮੈਨੂੰ ਘੇਰਨਗੇ, ਇਹ ਖੰਡਿਆ ਦਿਓ। ਇਹੀ ਮੋਦੀ ਦੀ ਨੀਤੀ ਹੈ ਕਿ ਕਿਸੇ ਵੀ ਤਰੀਕੇ ਨਾਲ ਜੇ ਪੰਜਾਬ ਤੇ ਕਬਜ਼ਾ ਕਰਨਾ ਹੈ ਤਾਂ ਜਥੇਬੰਦੀਆਂ ਨੂੰ ਬਦਨਾਮ ਕਰੋ। ਅੱਜ ਆਮ ਇਹਨਾਂ ਦੇ ਬੰਦਿਆਂ ਦਾ ਪ੍ਰਚਾਰ ਹੈ, ਇਹ ਧਰਨੇ ਲਾਉਂਦੇ ਆ ਜੀ ਪੈਸੇ ਲੈ ਕੇ, ਇਹ ਫੰਡ ਇਕੱਠਾ ਕਰਨ ਦੇ ਮਾਰੇ ਜੀ ਦਿੱਲੀ ਨੂੰ ਚੱਲ ਪਏ ਹੁਣ, ਇਹ ਸੜਕਾਂ ਤੇ ਬਹਿ ਜਾਂਦੇ ਆ ਜੀ, ਇਹ ਲੋਕਾਂ ਨੂੰ ਤੰਗ ਕਰਦੇ ਆ। ਮੈਂ ਪੁੱਛਣਾ ਚਾਹੁੰਦਾ ਪੰਜਾਬ ਦੇ ਲੋਕੋ, ਜੇ ਬਚਣਾ ਹੈ, ਜੇ ਬਚਣਾ, ਇੱਕੋ ਹੱਲ ਆ ਤੁਹਾਡੇ ਕੋਲ, ਜਥੇਬੰਦਕ ਰੂਪ 'ਚ ਇਕੱਠੇ ਹੋ ਜਾਓ। ਕੋਈ ਵੀ ਜਥੇਬੰਦੀਆਂ ਤੁਹਾਡੇ ਪਿੰਡਾਂ 'ਚ ਬਣੀਆਂ, ਉਹਨਾਂ ਨਾਲ ਜੁੜ ਜਾਓ, ਕਿਉਂਕਿ ਜੇ ਤੁਹਾਡੀਆਂ ਕੋਈ ਜ਼ਮੀਨਾਂ ਦੇ ਕਬਜ਼ੇ ਕਰਨ ਆਉਣਗੇ, ਕੋਈ ਚਿੱਪਾਂ ਵਾਲੇ ਮੀਟਰ ਲੱਗਣ ਆਉਂਦੇ ਐ, ਕੋਈ ਧੱਕੇਸ਼ਾਹੀ ਹੁੰਦੀ ਐ, ਤਾਂ ਉੱਥੇ ਤੁਹਾਡੇ ਨਾਲ ਇਹ ਜਥੇਬੰਦੀਆਂ ਹੀ ਖੜਦੀਆਂ। ਜੇ ਤੁਹਾਨੂੰ ਕਿਸਾਨੀ ਮੋਰਚਾ ਕੋਈ ਇੱਕ ਵਾਰੀ ਠੱਲ ਪਾ ਕੇ ਆਏ ਕਾਲੇ ਕਾਨੂੰਨਾਂ ਨੂੰ, ਤਾਂ ਉਹ ਜਥੇਬੰਦੀਆਂ ਹੀ ਪਾ ਕੇ ਆਈਆਂ ਨੇ। ਉੱਥੇ ਸਾਨੂੰ ਕੋਈ ਸਿਆਸੀ ਲੀਡਰ ਨਹੀਂ ਜਿਤਾ ਕੇ ਲਿਆਇਆ, ਕੋਈ ਸਰਕਾਰ ਨਹੀਂ ਜਿਤਾ ਕੇ ਲਿਆਈ, ਸਿਰਫ ਤੇ ਸਿਰਫ ਸਾਡੇ ਲੋਕਾਂ ਦਾ ਇਕੱਠ, ਜਥੇਬੰਦਕ ਰੂਪ 'ਚ ਅਸੀਂ ਇਕੱਠੇ ਸੀ, ਸਾਡੀਆਂ ਜਥੇਬੰਦੀਆਂ ਜਿਤਾ ਕੇ ਲਿਆਈਆਂ ਨੇ। ਲੱਖ ਚਾਹੇ ਮੈਂ ਕਹਿੰਦਾ ਕੋਈ ਬੰਦਾ 16 ਕਲਾਂ ਦੇ ਸੰਪੂਰਨ ਨਹੀਂ ਹੁੰਦਾ, ਕੋਈ ਬੰਦਾ ਇੱਥੇ ਸਾਰੇ ਤੱਤਾਂ ਤੋਂ ਪੂਰਾ ਨਹੀਂ ਹੁੰਦਾ, ਘਾਟਾਂ ਕਮੀਆਂ ਬਹੁਤ ਹੋਣਗੀਆਂ, ਪਰ ਇਹਨਾਂ ਦਾ ਸਾਰਾ ਜ਼ੋਰ ਹੈ ਵੀ ਇਹਨਾਂ ਨੂੰ ਬਦਨਾਮ ਕਰਕੇ ਜਥੇਬੰਦੀਆਂ ਨੂੰ ਲੋਕਾਂ ਕੋਲੋਂ, ਇਹਨਾਂ ਤੋਂ ਲੋਕਾਂ ਨੂੰ ਤੋੜ ਦਿਓ, ਤੇ ਉਦੋਂ ਬਾਅਦ ਤੁਹਾਡੇ ਛਿੱਤਰ ਕੱਲੇ ਕੱਲੇ ਦੇ ਪੈਣਗੇ, ਇਹ ਯਾਦ ਰੱਖਿਓ। 13 ਤਰੀਕ ਨੂੰ, 13 ਫਰਵਰੀ ਨੂੰ ਦਿੱਲੀ ਦਾ ਸੱਦਾ ਜਥੇਬੰਦੀਆਂ ਦਾ, ਉਹਨੂੰ ਵੀ ਇਹ ਬਹੁਤ ਕੋਸ਼ਿਸ਼ ਕਰੂਗਾ ਖਦੇੜਨ ਦੀ, ਖਰਾਬ ਕਰਨ ਦੀ। ਇਕੱਠੇ ਹੋ ਜਾਓ ਬਾਈ। ਇਹਨਾਂ ਦੇ ਬੰਦਿਆਂ ਨੂੰ ਲਗਾ। ਇੱਕ ਮੈਂ ਤੁਹਾਨੂੰ ਹੋਰ ਬੇਨਤੀ ਕਰਦਾ ਮੇਰਾ ਵੀਰ, ਸਾਡੇ ਤੇ ਲਗਾਤਾਰ ਹਮਲੇ ਹੋ ਰਹੇ ਆ, ਬੋਲੀ ਤੇ, ਪਾਣੀ ਤੇ, ਇਤਿਹਾਸ ਤੇ, ਜ਼ਮੀਨਾਂ ਦੇ ਕਬਜ਼ੇ ਹੋਣ ਦੀ ਤਿਆਰੀ ਕਰ ਰਹੇ ਨੇ, ਖੋਹਣ ਦੀ ਕੋਸ਼ਿਸ਼ ਹੋ ਰਹੀ ਹੈ ਲਗਾਤਾਰ, ਰੁਜ਼ਗਾਰ ਖੋਇਆ ਜਾ ਰਿਹਾ। ਪਰ ਅਸੀਂ ਕੀ ਕਰ ਰਹੇ ਹਾਂ? ਅਸੀਂ ਜਿਹੜਾ ਆਪਣਾ ਮੂੰਹ ਹੈ, ਜਿਹੜਾ ਦੁਸ਼ਮਣ ਦੇ ਖਿਲਾਫ ਅਸੀਂ ਬੋਲਣਾ ਹੁੰਦਾ ਹੈ, ਉਧਰ ਨੂੰ ਆਪਣਾ ਮੋਰਚਾ ਖੋਲ੍ਹਣਾ ਹੁੰਦਾ ਹੈ, ਆਪਣੇ ਬੰਦਿਆਂ ਖਿਲਾਫ ਹੀ ਖੋਲ੍ਹ ਲੈਂਦੇ ਹਾਂ। ਅਸੀਂ ਇਹ ਕਾਮਰੇਡ ਹੈ ਜੀ, ਇਹ ਸਿੱਖ ਹੈ ਜੀ, ਇਹ ਫਲਾਨਾ ਜੀ, ਇਹ ਢਿਮਕਾ ਜੀ, ਇਹ ਗੱਲਾਂ ਕਰਨੀਆਂ ਛੱਡ ਦਿਓ ਬਾਈ। ਫੇਸਬੁੱਕਾਂ ਤੇ Video ਪਾਉਣੀਆਂ, ਪੋਸਟਾਂ ਪਾਉਣੀਆਂ ਛੱਡ ਦਿਓ ਆਪਣਿਆਂ ਦੇ ਖਿਲਾਫ। ਲੱਖ ਮਾੜਾ ਹੋਵੇ ਆਪਣਾ, ਅੰਦਰ ਬੁਲਾ ਕੇ ਕਮਰੇ 'ਚ ਗੱਲ ਕਰ ਲਓ, ਬਿਠਾ ਕੇ ਗੱਲ ਕਰ ਲਓ। ਜਨਤਕ ਕਰੋ, ਲੋਕਾਂ ਸਾਹਮਣੇ ਭੰਡੋ ਇੱਕ ਦੂਜੇ ਨੂੰ। ਉਹ ਤਾਂ ਚਾਹੁੰਦਾ ਹੀ ਆਪਸ ਵਿੱਚ ਦਫਾੜ ਹੋ ਜਾਣ।
ਸੋ ਇਸ ਕਰਕੇ ਬਾਈ ਬੇਨਤੀ ਆ, ਮੈਂ ਰੋਜ਼ ਪਿੰਡਾਂ ਜਾਂਦਾ, ਮੈਂ ਇਹੀ ਪ੍ਰਚਾਰ ਕਰਦਾ ਵੀ ਭਾਈਚਾਰਾ ਕਾਇਮ ਰੱਖੋ, ਏਕਾ ਰੱਖੋ, ਜਥੇਬੰਦਕ ਰੂਪ ਚ ਇਕੱਠੇ ਹੋ ਜਾਓ। ਪਿੰਡਾਂ ਦੀ ਜਿਹੜੀ ਸਾਡੀ ਲੋਕ ਸਾਡੇ ਦਫਾੜ ਹੋਏ ਵੇ ਆ, ਜਾਤਾਂ ਪਾਤਾਂ ਦੇ ਵਖਰੇਵੇਂ ਨੇ, ਸਿਵੇ ਗੁਰਦੁਆਰੇ ਅੱਡੋ ਅੱਡੀ ਬਣਾਈ ਬੈਠੇ ਆ, ਉਹ ਇਕੱਠੇ ਕਰੋ ਭਾਈ, ਇੱਕ ਥਾਂ ਹੋ ਜਾਓ। ਆਪਣੇ ਪਿੰਡਾਂ ਦੇ ਮਜ਼ਦੂਰ ਭਰਾਵਾਂ ਦੇ ਨਾਲ ਖੜਿਆ ਕਰੋ, ਉਹ ਸਾਂਝਾਂ ਕਾਇਮ ਕਰੋ। ਅਸੀਂ ਪੰਜਾਬ ਬਚਾਉਣ ਦੀ ਗੱਲ ਕਰਦੇ ਹਾਂ, ਮੈਂ ਪੰਜਾਬ ਬਚਾਉਣ ਦਾ ਹੋਕਾ ਦਿੰਦਾ। ਜੇ ਪੰਜਾਬ ਬਚਾਉਣਾ, ਪਹਿਲਾਂ ਪੰਜਾਬ ਦੇ ਵਿੱਚ ਪਿੰਡ ਬਚਾਉਣੇ ਪੈਣੇ ਆ। ਪਿੰਡ ਬਚਾਉਣ ਲਈ ਸਾਨੂੰ ਭਾਈਚਾਰਾ ਬਚਾਉਣਾ ਪੈਣਾ ਪਿੰਡਾਂ ਦਾ, ਸਾਂਝਾਂ ਕਾਇਮ ਕਰਨੀਆਂ ਪੈਣੀਆਂ, ਆਪਣੇ ਗਰੀਬ ਗੁਰਬੇ ਨਾਲ ਖੜਨਾ ਪੈਣਾ, ਜੇ ਚਾਹੁੰਦੇ ਆ ਪੰਜਾਬ ਬਚੇ। ਤੇ ਨਹੀਂ, ਹਮਲੇ ਬਹੁਤ ਖਤਰਨਾਕ ਹੈ, ਤਾਂ ਕੁਝ ਵੀ ਨਹੀਂ। ਠੀਕ ਹੈ ਬਾਈ, 29 ਤਰੀਕ ਨੂੰ ਕੋਟ ਧੁੰਨੇ ਮਿਲਦੇ ਆ ਫਿਰ ਉੱਥੇ, ਨਾ ਹੁਣ ਕੋਈ ਰਹਿ ਜੇ, ਹਰ ਬੰਦਾ ਪਹੁੰਚਣਾ ਚਾਹੀਦਾ।